ਕਦੇ-ਕਦੇ ਐਕਟਰ ਕਹਿੰਦੇ ਨੇ ਕਿ ਨਾਟਕ ਦੀ ਪੇਸ਼ਕਾਰੀ ਵੇਲੇ ਜਦੋਂ ਕੋਈ ਦੂਜਾ ਐਕਟਰ ਡਾਇਲੌਗ ਬੋਲ ਰਿਹਾ ਹੁੰਦਾ ਹੈ ਆਪਣਾ, ਤਾਂ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਉੱਥੇ ਨਾਲ ਕੀ ਰਿਐਕਸ਼ਨ ਦੇਣੇ ਨੇ। ਜਾਂ ਕਿਸੇ ਫਿਲਮ ਦੀ ਸ਼ੂਟਿੰਗ ਵੇਲੇ ਕੋਈ ਡਾਇਰੈਕਟਰ ਕਿਸੇ ਹੋਰ ਐਕਟਰ ਦਾ ਡਾਇਲੌਗ ਬੋਲ ਕੇ ਕਹਿੰਦਾ ਕਿ ਤੁਸੀਂ ਆਪਣੇ ਰਿਐਕਸ਼ਨ ਰਿਕਾਰਡ ਕਰਵਾ ਦਿਓ, ਤਾਂ ਕਹਿੰਦੇ ਨੇ ਕਿ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕਿਹੋ ਜਿਹੇ ਰਿਐਕਸ਼ਨ ਰਿਕਾਰਡ ਕਰਵਾਉਣੇ ਨੇ। ਰੰਗਮੰਚੀ ਪੇਸ਼ਕਾਰੀਆਂ ਵਿੱਚ ਅਸੀਂ ਆਮ ਵੇਖਦੇ ਹਾਂ ਕਿ ਇੱਕ ਪਾਤਰ ਮੰਚ ਦੇ ਉੱਤੇ ਬਹੁਤ ਵਧੀਆ ਤਰੀਕੇ ਨਾਲ ਡਾਇਲੌਗ ਬੋਲ ਰਿਹਾ ਹੁੰਦਾ ਤੇ ਉਹਦੇ ਆਸ-ਪਾਸ ਖੜੇ ਬਾਕੀ ਐਕਟਰ ਖਾਮਖਾਹ ਨੀਵੀਂ ਪਾ ਕੇ ਖੜੇ ਹੁੰਦੇ ਨੇ ਜਾਂ ਉੱਪਰ ਤੋਂ ਥੱਲੇ ਇੱਦਾਂ ਨਕਲੀ ਜਿਹੇ ਤਰੀਕੇ ਨਾਲ ਸਿਰ ਮਾਰ ਰਹੇ ਹੁੰਦੇ ਨੇ। ਕਈ ਕਈ ਵਾਰੀ ਇਹ ਵੀ ਹੁੰਦਾ ਹੈ ਕਿ ਕੋਈ ਇੱਕ ਐਕਟਰ ਬਹੁਤ ਕਮਾਲ ਦੀ acting ਕਰ ਰਿਹਾ ਹੁੰਦਾ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਆਪਣਾ ਡਾਇਲੌਗ ਬੋਲ ਰਿਹਾ ਹੁੰਦਾ ਹੈ ਕਿ ਆਸੇ-ਪਾਸੇ ਖੜੇ ਬਾਕੀ ਐਕਟਰ ਬਹੁਤ ਭੈੜੇ ਭੈੜੇ ਰਿਐਕਸ਼ਨ ਦੇ ਕੇ ਉਸ ਦੀ acting ਦਾ ਵੀ ਜਲੂਸ ਕੱਢ ਦਿੰਦੇ ਨੇ। ਫਿਰ ਕੀ ਕੀਤਾ ਜਾਵੇ? ਕਿਵੇਂ ਦਿੱਤੇ ਜਾਣ ਦੂਜੇ ਪਾਤਰ ਦੀ acting ਵੇਲੇ ਰਿਐਕਸ਼ਨ ਕਿ ਅਸੀਂ ਨਕਲੀ ਨਾ ਲੱਗੀਏ ਤੇ ਲੱਗੇ ਕਿ ਅਸੀਂ ਵੀ ਪੂਰੀ ਤਾਕਤ ਦੇ ਨਾਲ ਸੀਨ ਦੇ ਵਿੱਚ ਮੌਜੂਦ ਹਾਂ। ਮੇਰੇ ਚੈਨਲ Scholarly Yours ਦੀ ਸੀਰੀਜ਼ ਆਰਟ ਕਰਾਫਟ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਚਲੋ ਅੱਜ ਆਪਾਂ ਇਹ ਸਮੱਸਿਆ ਸੋਲਵ ਕਰਦੇ ਹਾਂ। ਦੂਜੇ ਪਾਤਰ ਦੀ ਅਦਾਕਾਰੀ ਜਾਂ ਸੰਵਾਦ ਅਦਾਇਗੀ ਵੇਲੇ ਅਸੀਂ ਜੋ ਬਾਡੀ ਲੈਂਗੁਏਜ ਦੇ ਪ੍ਰਤੀਕਰਮ ਦਿੰਦੇ ਹਾਂ ਜਾਂ ਜੋ ਹਾਵ ਭਾਵ ਦਿਖਾਉਂਦੇ ਹਾਂ, ਆਮ ਭਾਸ਼ਾ ਵਿੱਚ ਇਹਨਾਂ ਨੂੰ ਰਿਐਕਸ਼ਨ ਦੇਣਾ ਕਿਹਾ ਜਾਂਦਾ ਹੈ, ਪਰ ਤਕਨੀਕੀ ਤੌਰ ਤੇ ਇਸ ਲਈ ਟਰਮ responsive acting ਜਾਂ reactive acting ਇਸਤੇਮਾਲ ਕੀਤੀ ਜਾਂਦੀ ਹੈ ਔਰ ਇਸ ਦੇ ਨਾਂ ਤੋਂ ਹੀ ਜ਼ਾਹਿਰ ਹੈ ਕਿ ਇਹ ਬਕਾਇਦਾ ਇੱਕ ਤਰ੍ਹਾਂ ਦੀ acting ਹੈ, ਅਜਿਹੀ acting ਜਿਹੜੀ ਕਿਸੇ ਹੋਰ ਅਦਾਕਾਰ ਦੀ acting ਦੇ ਰਿਸਪੌਂਸ ਜਾਂ ਰਿਐਕਸ਼ਨ ਵਜੋਂ ਕੀਤੀ ਜਾਂਦੀ ਹੈ। ਪੰਜਾਬੀ ਵਿੱਚ ਕਹਿਣਾ ਹੋਵੇ ਤਾਂ ਅਸੀਂ ਕਵਾਂਗੇ ਕਿ ਪ੍ਰਤੀਕਿਰਿਆ ਅਦਾਕਾਰੀ। ਸੋ ਪ੍ਰਤੀਕਿਰਿਆ ਅਦਾਕਾਰੀ ਦੇ ਸੰਬੰਧ ਵਿੱਚ ਸਮਝਣ ਵਾਲੀ ਪਹਿਲੀ ਗੱਲ ਇਹ ਹੈ ਕਿ ਇਹ acting ਦੇ ਨਾਲ ਨਾਲ responsive acting ਵੀ ਇੱਕ ਕਲਾ ਹੈ ਤੇ ਬਹੁਤ ਜ਼ਰੂਰੀ ਕਲਾ ਹੈ। ਸਮਝੋ ਇਹ acting ਦਾ ਅੱਧਾ ਹਿੱਸਾ ਹੈ। ਜੇ ਤੁਹਾਨੂੰ responsive acting ਦਾ ਨਹੀਂ ਪਤਾ ਤੇ ਤੁਸੀਂ ਮੰਚ ਉੱਤੇ ਜਾਂ ਪਰਦੇ ਉੱਤੇ ਖੜੇ ਐਦਾਂ ਸਿਰ ਮਾਰੀ ਜਾ ਰਹੇ ਹੋ, ਤਾਂ ਸਮਝੋ ਤੁਸੀਂ ਅੱਧੇ ਐਕਟਰ ਹੋ।
ਅਸਲ ਵਿੱਚ ਤਾਂ responsive acting ਹੀ ਹੈ ਜਿਸ ਤੋਂ ਪਤਾ ਲੱਗਦਾ ਕਿ ਕੀ ਕੋਈ ਐਕਟਰ ਪੂਰਾ ਸਮਾਂ ਮੰਚ ਤੇ ਮੌਜੂਦ ਸੀ ਕਿ ਨਹੀਂ, ਉਹ ਆਪਣੇ ਰੋਲ ਵਿੱਚ ਸੀ ਵੀ ਕਿ ਨਹੀਂ। ਮੇਰਾ ਤਾਂ ਇੱਥੋਂ ਤੱਕ ਮੰਨਣਾ ਹੈ ਕਿ ਇੱਕ ਚੰਗਾ ਐਕਟਰ ਆਪਣੀ responsive acting ਦੇ ਦਮ ਉੱਤੇ ਐਕਟਿਵ ਐਕਟਰ ਨਾਲੋਂ ਵੀ ਜ਼ਿਆਦਾ ਦਰਸ਼ਕਾਂ ਦਾ ਧਿਆਨ ਖਿੱਚ ਸਕਦਾ ਹੈ। ਇੱਥੇ ਮੈਂ ਜ਼ਿਕਰ ਕਰਨਾ ਚਾਹਾਂਗਾ ਚਾਰ ਆਸਕਰਾਂ ਸਮੇਤ ਪਤਾ ਨਹੀਂ ਕਿੰਨੇ ਰਾਸ਼ਟਰੀ ਅੰਤਰਰਾਸ਼ਟਰੀ ਪੁਰਸਕਾਰ ਜਿੱਤਣ ਵਾਲੀ ਇੱਕ ਜਰਮਨ ਫਿਲਮ ਦਾ। ਨਿਰਦੇਸ਼ਕ ਐਡਵਰਡ ਬਰਗਰ ਦੀ ਇਹ ਜਰਮਨ ਫਿਲਮ ਹੈ All Quiet on Western Front, ਜਿਸ ਨੂੰ ਤੁਸੀਂ acting ਕਰਕੇ ਇੰਨਾ ਯਾਦ ਨਹੀਂ ਰੱਖਦੇ ਜਿੰਨਾ ਕਿ ਇਸ ਦੇ ਅਦਾਕਾਰਾਂ ਦੀ responsive acting ਕਰਕੇ ਯਾਦ ਰੱਖਦੇ ਹੋ। ਤੁਸੀਂ ਇਹ ਫਿਲਮ ਦੇਖੋ, ਫੈਲਿਕਸ ਕੈਮਰਰ, ਅਲਬਰਿਕ ਸ਼ਕਤੇ, ਡੈਨੀਅਲ ਬਰੂਲ ਵਰਗੇ ਇਸ ਵਿੱਚ ਲਗਭਗ ਸਾਰੇ ਅਦਾਕਾਰ ਦੂਜੇ ਪਾਤਰਾਂ ਦੀ ਅਦਾਕਾਰੀ ਵੇਲੇ ਸਿਰਫ ਪ੍ਰਤੀਕਿਰਿਆਵਾਂ ਦਿੰਦੇ ਨੇ, ਰਿਐਕਸ਼ਨ ਦਿੰਦੇ ਨੇ ਤੇ ਇਸ ਤਰੀਕੇ ਦੀ responsive acting ਦੇ ਨਾਲ ਇੰਨਾ ਜ਼ਿਆਦਾ ਪ੍ਰਭਾਵ ਛੱਡਦੇ ਨੇ ਕਿ ਤੁਸੀਂ ਉਸ ਪ੍ਰਭਾਵ ਵਿੱਚੋਂ ਨਿਕਲ ਨਹੀਂ ਸਕਦੇ। ਸਮਝਣ ਵਾਲੀ ਗੱਲ ਇਹ ਹੈ ਕਿ ਪਰਦੇ ਜਾਂ ਮੰਚ ਉੱਤੇ ਇੱਕ ਦ੍ਰਿਸ਼ ਮੁਕੰਮਲ ਤਾਂ ਹੀ ਲੱਗਦਾ ਜੇ ਅਦਾਕਾਰ ਦੇ ਨਾਲ ਨਾਲ, ਅਦਾਕਾਰੀ ਦੇ ਨਾਲ ਨਾਲ ਪ੍ਰਤੀਕਿਰਿਆ ਅਦਾਕਾਰੀ ਵੀ ਵਧੀਆ ਹੋ ਰਹੀ ਹੋਵੇ। ਵਰਨਾ ਇੱਕ ਐਕਟਰ ਬੋਲ ਰਿਹਾ, ਬਾਕੀ ਖੜੇ ਬਿਨਾਂ ਗੱਲ ਤੋਂ ਸਿਰ ਮਾਰੀ ਜਾ ਰਹੇ ਨੇ ਜਾਂ ਅਜੀਬ ਅਜੀਬ ਮੂੰਹ ਬਣਾ ਰਹੇ ਨੇ, ਤਾਂ ਦਰਸ਼ਕ ਨੂੰ ਸਾਰਾ ਦ੍ਰਿਸ਼ ਹੀ ਨਕਲੀ ਲੱਗਣ ਲੱਗ ਪੈਂਦਾ। ਖਾਸ ਕਰਕੇ ਪੰਜਾਬੀ ਤੇ ਭਾਰਤੀ ਰੰਗਮੰਚ ਦੀ ਸਥਿਤੀ ਇਹੀ ਹੈ ਕਿ ਇੱਥੇ ਨਿਰਦੇਸ਼ਕ ਤੇ ਐਕਟਰ ਦਾ ਸਾਰਾ ਜ਼ੋਰ ਡਾਇਲੌਗ ਡਿਲੀਵਰੀ ਉੱਤੇ ਲੱਗਿਆ ਹੁੰਦਾ। ਸ਼ਾਇਦ ਹੀ ਕੋਈ ਨਿਰਦੇਸ਼ਕ ਹੋਵੇ ਜਾਂ ਐਕਟਰ ਹੋਵੇ ਜਿਹੜਾ ਕਿ ਐਕਟਰਾਂ ਦੇ ਰਿਐਕਸ਼ਨਾਂ ਉੱਤੇ ਵੀ ਮਿਹਨਤ ਨਾਲ ਕੰਮ ਕਰਦਾ ਹੋਵੇ। ਪੰਜਾਬੀ ਸਿਨੇਮੇ ਦੀ ਤੁਸੀਂ ਗੱਲ ਹੀ ਛੱਡ ਦਿਓ, ਜਿੱਥੇ ਐਕਟਰ ਆਪਣਾ ਡਾਇਲੌਗ ਬੋਲ ਕੇ ਟਪੂਸੀ ਮਾਰ ਜਾਂਦਾ ਤੇ ਅਸਿਸਟੈਂਟ ਡਾਇਰੈਕਟਰ, ਡਾਇਰੈਕਟਰ ਵੀ ਚਲੇ ਜਾਂਦੇ ਨੇ, ਅਸਿਸਟੈਂਟ ਡਾਇਰੈਕਟਰ ਬਾਕੀ ਪਾਤਰਾਂ ਨੂੰ ਲੈ ਕੇ ਭਾਜੀ ਥੋੜ੍ਹਾ ਜਿਹਾ ਇੱਧਰ ਝਾਕਿਓ, ਹੁਣ ਥੋੜ੍ਹਾ ਜਿਹਾ ਉੱਧਰ ਝਾਕਿਓ, ਹੁਣ ਥੋੜ੍ਹਾ ਜਿਹਾ ਮੁਸਕਰਾਇਓ, ਹੁਣ ਸੋਚੋ, ਹੁਣ ਮੰਨ ਲਓ ਕਿ ਤੁਹਾਨੂੰ ਕਿਸੇ ਨੇ ਉੱਚਾ ਬੋਲਿਆ, ਹੁਣ ਤੁਸੀਂ ਹੈਰਾਨ ਹੋਇਓ, ਇਹੋ ਜਿਹੇ ਪੰਜ ਸੱਤ ਫੇਸ ਐਕਸਪ੍ਰੈਸ਼ਨ ਰਿਕਾਰਡ ਕਰਵਾ ਲੈਂਦਾ ਐਂਡ that's it, ਸਮਝੋ ਸੀਨ ਹੋ ਗਿਆ। ਇਹ acting ਨਹੀਂ, ਇਹ ਜੁਗਾੜ। ਠੀਕ ਹੈ ਕਿ ਹਾਲ ਦੀ ਘੜੀ ਪੰਜਾਬੀ ਰੰਗਮੰਚ ਤੇ ਪੰਜਾਬੀ ਸਿਨੇਮੇ ਦੋਹਾਂ ਦਾ ਕੰਮ ਇਹੋ ਜਿਹੇ ਜੁਗਾੜਾਂ ਨਾਲ ਚੱਲ ਰਿਹਾ ਹੈ, ਪਰ ਸਿਰਫ ਕੰਮ ਚੱਲ ਰਿਹਾ ਹੈ, ਕਮਾਲ ਨਹੀਂ ਹੋ ਰਿਹਾ। ਇਹ ਵੀ ਸਮਝਣ ਵਾਲੀ ਗੱਲ ਹੈ ਕਿ ਦੂਜੇ ਪਾਤਰਾਂ ਦੇ ਸੰਵਾਦਾਂ ਵੇਲੇ ਕਿਸੇ ਐਕਟਰ ਦੇ ਇਹ ਪ੍ਰਤੀਕਰਮ ਹੀ ਹੁੰਦੇ ਨੇ ਜਿਹੜੇ ਮੰਚ ਜਾਂ ਫਿਲਮ ਵਿੱਚ ਉਸ ਵੱਲੋਂ ਸਿਰਜੇ ਜਾ ਰਹੇ ਕਰੈਕਟਰ ਨੂੰ, ਕਿਰਦਾਰ ਨੂੰ ਅਸਲੀ ਬਣਾਉਂਦੇ ਨੇ। ਇੱਕ ਜਿਉਂਦਾ ਜਾਗਦਾ ਕਰੈਕਟਰ ਕਿਸੇ ਕਿਸੇ ਹੋਰ ਪਾਤਰ ਦੀ acting ਵੇਲੇ ਮੰਚ ਉੱਤੇ ਫਲੈਟ ਖੜਾ ਐਕਟਰ ਕਰੈਕਟਰ ਲੱਗ ਹੀ ਨਹੀਂ ਸਕਦਾ।
ਤਾਂ ਫਿਰ responsive acting ਦੇ ਨਾਲ ਕਮਾਲ ਕਿਵੇਂ ਹੋ ਸਕਦਾ ਹੈ? responsive acting ਕਿਵੇਂ ਕੀਤੀ ਜਾ ਸਕਦੀ ਹੈ? ਕਿਵੇਂ ਦੂਜੇ ਪਾਤਰਾਂ ਦੀ ਸੰਵਾਦ ਅਦਾਇਗੀ ਭਾਵ ਡਾਇਲੌਗ ਡਿਲੀਵਰੀ ਵੇਲੇ ਇੱਕ ਐਕਟਰ ਆਪਣੇ ਰੋਲ ਵਿੱਚ ਰਹਿ ਸਕਦਾ ਹੈ? ਆਓ ਆਪਾਂ ਹੁਣ ਇਸ ਬਾਰੇ ਗੱਲ ਕਰਦੇ। ਇਹ ਠੀਕ ਹੈ ਕਿ responsive acting ਨੂੰ ਆਮ ਤੌਰ ਤੇ ਇੰਪਰੋਵਾਈਜ਼ੇਸ਼ਨ ਦਾ ਪਾਰਟ ਸਮਝਿਆ ਜਾਂਦਾ ਹੈ। ਐਕਟਰ ਕਹਿੰਦੇ ਨੇ ਕਿ ਜਦੋਂ ਸ਼ਾਟ ਆਏਗਾ ਜਾਂ ਜਦੋਂ ਮੰਚ ਤੇ ਪੇਸ਼ਕਾਰੀ ਹੋਏਗੀ, ਅਸੀਂ ਦੂਜੇ ਐਕਟਰ ਜਦੋਂ ਬੋਲਣਗੇ ਆਪੇ ਉਹਨਾਂ ਦੇ ਨਾਲ ਨਾਲ ਅਸੀਂ ਰਿਐਕਸ਼ਨ ਕ੍ਰੀਏਟ ਕਰ ਲਾਂਗੇ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਆਮ ਤੌਰ ਤੇ ਇਹੀ ਟ੍ਰੈਂਡ ਹੈ। ਕੁਝ ਸੀਨੀਅਰ ਐਕਟਰ ਤਾਂ ਇੱਥੋਂ ਤੱਕ ਵੀ ਕਹਿੰਦੇ ਨੇ ਕਿ ਰਿਐਕਸ਼ਨ ਜਿਹੜੇ ਨੇ ਉਹ ਨੈਚੁਰਲ ਜਾਂ ਆਰਗੈਨਿਕ ਲੱਗਦੇ ਹੀ ਤਾਂ ਨੇ ਜੇ ਉਹ ਇੰਪਰੋਵਾਈਜ਼ਡ ਹੋਣ, ਭਾਵ ਇਹ ਮੌਕੇ ਤੇ ਕ੍ਰੀਏਟ ਕੀਤੇ ਗਏ ਹੋਣ। ਮੇਰਾ ਮੰਨਣਾ ਹੈ ਕਿ ਇਹ ਗੱਲ ਨਹੀਂ, ਮੌਕੇ ਤੇ ਜੋ ਵੀ ਰਿਐਕਸ਼ਨ ਇੰਪਰੋਵਾਈਜ਼ ਕਰਕੇ ਦਿੱਤੇ ਜਾਣਗੇ ਤੈਅ ਹੈ ਕਿ ਉਹਨਾਂ ਦਾ ਡਾਇਰੈਕਟਰ ਨੂੰ ਨਹੀਂ ਪਤਾ ਹੋਏਗਾ। ਭਾਵ ਮੌਕੇ ਤੇ ਐਕਟਰ ਜੋ ਭਾਵ ਦੇਗਾ, ਜੋ ਰਿਐਕਸ਼ਨ ਕ੍ਰੀਏਟ ਕਰੇਗਾ, ਉਹ ਅਨਪਲੈਨਡ ਹੋਣਗੇ ਔਰ ਕੋਈ ਜ਼ਰੂਰੀ ਨਹੀਂ ਕਿ ਉਹਨਾਂ ਦਾ ਸੀਨ ਨਾਲ ਜਾਂ ਖੁਦ ਐਕਟਰ ਦੇ ਕਰੈਕਟਰ ਨਾਲ ਜਾਂ ਸਿਚੁਏਸ਼ਨ ਨਾਲ ਕੋਈ ਸੰਬੰਧ ਹੋਵੇ। ਫਿਲਮ ਸ਼ੂਟਿੰਗ ਦੌਰਾਨ ਡਾਇਰੈਕਟਰ ਕੋਲੇ ਇਹ ਆਪਸ਼ਨ ਹੈ ਕਿ ਉਹ ਜੇ ਇੱਕ ਵਾਰ ਉਸ ਨੂੰ ਰਿਐਕਸ਼ਨ ਪਸੰਦ ਨਹੀਂ ਆਉਂਦੇ ਤਾਂ ਉਹ ਐਕਟਰ ਨੂੰ ਡਾਇਰੈਕਟ ਕਰਕੇ ਹੋਰ ਰਿਐਕਸ਼ਨ ਦੇਣ ਲਈ ਕਹਿ ਸਕਦਾ, ਰੀਸ਼ੂਟ ਕੀਤਾ ਜਾ ਸਕਦਾ ਹੈ। ਪਰ ਮੰਚ ਲਈ ਤਾਂ ਇਹ ਸਥਿਤੀ ਬਹੁਤ ਖਤਰਨਾਕ ਹੈ। ਐਕਟਰ ਪਤਾ ਨਹੀਂ ਮੌਕੇ ਤੇ ਕਿਹੋ ਜਿਹੇ ਰਿਐਕਸ਼ਨ ਇੰਪਰੋਵਾਈਜ਼ ਕਰਕੇ ਦੇ ਦੇਵੇ ਤੇ ਫਿਰ ਡਾਇਰੈਕਟਰ ਕੋਲੇ ਥੱਲੇ ਹਾਲ ਦੇ ਵਿੱਚ ਕੰਧਾਂ ਨਾਲ ਸਿਰ ਮਾਰਨ ਤੋਂ ਬਿਨਾਂ ਹੋਰ ਕੋਈ ਆਪਸ਼ਨ ਨਹੀਂ ਹੋਣੀ। ਕਈ ਵਾਰੀ ਕੋਈ ਡਾਇਰੈਕਟਰ ਕਿਸੇ ਸੀਨ ਜਾਂ ਕਿਸੇ ਖਾਸ ਡਾਇਲੌਗ ਦੇ ਵਿੱਚੋਂ ਕੋਈ ਖਾਸ ਕਿਸਮ ਦਾ ਦੀ ਟੈਕਸਟ ਜਾਂ ਇੱਦਾਂ ਕਹੋ ਕਿ ਸਬ ਟੈਕਸਟ ਕ੍ਰੀਏਟ ਕਰਨਾ ਚਾਹੁੰਦਾ ਹੁੰਦਾ, ਉਭਾਰਨਾ ਚਾਹੁੰਦਾ ਹੁੰਦਾ, ਉਹ ਦ੍ਰਿਸ਼ ਵਿੱਚ ਮੌਜੂਦ ਬਾਕੀ ਪਾਤਰਾਂ ਦੀ ਪ੍ਰਤੀਕਿਰਿਆ ਅਦਾਕਾਰੀ ਭਾਵ responsive acting ਤੋਂ ਬਿਨਾਂ ਸੰਭਵ ਨਹੀਂ ਹੈ। ਮਿਸਾਲ ਵਜੋਂ ਦ੍ਰਿਸ਼ ਵਿੱਚ ਇੱਕ ਖਤਰਨਾਕ ਕਿਸਮ ਦਾ ਵਿਲਨ ਆ ਰਿਹਾ, ਤਾਂ ਹੁਣ ਦ੍ਰਿਸ਼ ਵਿੱਚ ਜਿੰਨੇ ਬਾਕੀ ਦੇ ਪਾਤਰ ਮੌਜੂਦ ਨੇ, ਖਾਸ ਤੌਰ ਤੇ ਜੂਨੀਅਰ ਆਰਟਿਸਟ, ਉਹਨਾਂ ਦਾ ਡਰਨਾ ਲਾਜ਼ਮੀ ਹੈ। ਇੱਕ ਰਾਜਾ ਆ ਰਿਹਾ, ਹੁਣ ਬਾਕੀ ਦੇ ਪਾਤਰਾਂ ਦੇ ਹਾਵ ਭਾਵ ਵਿੱਚ, ਉਹਨਾਂ ਦੀ ਪ੍ਰਤੀਕਿਰਿਆ ਦੇ ਵਿੱਚ ਸਤਿਕਾਰ ਹੋਣਾ ਲਾਜ਼ਮੀ ਹੈ। ਮੈਨੂੰ ਇੱਕ ਪੰਜਾਬੀ ਫਿਲਮ ਯਾਦ ਹੈ, ਮੈਂ ਨਾਂ ਨਹੀਂ ਲੈ ਸਕਦਾ ਉਸ ਫਿਲਮ ਦਾ। ਉਹਦੇ ਵਿੱਚ ਇੱਕ ਸੀਨ ਸੀ ਜਿਸ ਦੇ ਵਿੱਚ ਹੀਰੋ ਭਰੇ ਬਾਜ਼ਾਰ ਦੇ ਵਿੱਚ ਵਿਲਨ ਦਾ ਮਰਡਰ ਕਰ ਰਿਹਾ ਤੇ ਕਮਾਲ ਦੀ ਗੱਲ ਇਹ ਹੈ ਕਿ ਭੀੜ ਵਿੱਚ ਖੜੇ ਲੋਕ ਹੱਸ ਰਹੇ ਨੇ, ਕਿਉਂਕਿ ਉਹ ਬੇਸਿਕਲੀ ਇੱਧਰੋਂ ਉੱਧਰੋਂ ਇਕੱਠੇ ਕੀਤੇ ਗਏ ਲੋਕ ਨੇ, ਸਿਫਾਰਸ਼ੀ ਨੇ। ਉਹਨਾਂ ਨੂੰ ਨਹੀਂ ਦੱਸਿਆ ਗਿਆ ਕਿ ਸੀਨ ਵਿੱਚ ਉਹਨਾਂ ਦੀ ਕੀ ਭੂਮਿਕਾ ਜਾਂ ਉਹ ਐਕਟਰ ਹੈ ਹੀ ਨਹੀਂ ਸੀ ਜੋ ਇਸ ਗੱਲ ਨੂੰ ਸਮਝ ਸਕਦੇ।
ਸੋ ਨਹੀਂ, ਇਹ ਮੌਕੇ ਤੇ ਇੰਪਰੋਵਾਈਜ਼ ਕਰਨ ਵਾਲਾ ਫੰਡਾ ਕਾਰਗਰ ਨਹੀਂ ਹੈ। ਠੀਕ ਹੈ ਕਿ ਡਾਇਰੈਕਟਰ ਐਕਟਰ ਦੇ ਰਿਐਕਸ਼ਨਸ ਨੂੰ ਮਤਲਬ ਕਿ ਰਿਮੋਟ ਨਾਲ ਕੰਟਰੋਲ ਨਹੀਂ ਕਰ ਸਕਦਾ, ਪਰ ਡਾਇਰੈਕਟ ਤਾਂ ਉਸੇ ਨੇ ਹੀ ਕਰਨਾ ਹੈ ਕਿ ਐਕਟਰ ਕੀ ਰਿਐਕਸ਼ਨ ਦੇਵੇ, ਕੀ ਨਹੀਂ। ਭਾਵ responsive acting ਸਦਾ ਸਕ੍ਰਿਪਟਡ ਹੁੰਦੀ ਹੈ ਤੇ ਹੋਣੀ ਚਾਹੀਦੀ ਹੈ। ਹੁਣ ਵਕਤ ਸਵਾਲ ਇਹ ਹੈ ਕਿ ਵਧੀਆ responsive acting ਕਰਨ ਦਾ ਕੀ ਢੰਗ ਹੈ ਜਾਂ ਕਿਹੜੇ ਨੁਕਤੇ ਨੇ ਜਿਹੜੇ ਇੱਕ ਐਕਟਰ ਨੂੰ responsive acting ਵੇਲੇ ਧਿਆਨ ਵਿੱਚ ਰੱਖਣੇ ਚਾਹੀਦੇ ਨੇ। ਤਾਂ ਚਲੋ, ਪਹਿਲਾਂ ਮੈਂ ਕੁਝ ਨੁਕਤੇ ਸ਼ੇਅਰ ਕਰਾਂਗਾ ਤੇ ਫਿਰ ਇੱਕ ਵਿਧੀ, ਜੁਗਤ ਜਾਂ ਇੱਕ ਡਿਵਾਈਸ ਤੁਹਾਡੇ ਨਾਲ ਸਾਂਝਾ ਕਰਾਂਗਾ, ਜਿਸ ਨਾਲ ਕੋਈ ਐਕਟਰ ਵਧੀਆ ਕਿਸਮ ਦੀ responsive acting ਆਪ ਕ੍ਰੀਏਟ ਕਰ ਸਕਦਾ, ਆਪ ਡਿਜ਼ਾਈਨ ਕਰ ਸਕਦਾ। ਚਾਰ ਨੁਕਤੇ ਇੱਕ ਐਕਟਰ ਨੂੰ ਸਦਾ ਯਾਦ ਰੱਖਣੇ ਚਾਹੀਦੇ ਨੇ, ਜਿਹੜੇ responsive acting ਦੇ ਲਈ ਬਹੁਤ ਲਾਜ਼ਮੀ ਨੇ। ਨੰਬਰ ਇੱਕ, ਕਦੇ ਮੰਚ ਉੱਤੇ ਇੰਜ ਨਹੀਂ ਖੜਨਾ ਜਿਵੇਂ ਆਪਣੇ ਡਾਇਲੌਗ ਬੋਲਣ ਦੀ ਵਾਰੀ ਦੀ ਉਡੀਕ ਕਰ ਰਹੇ ਹੋ। ਐਕਟਿਵ ਲਿਸਨਰ ਬਣਨਾ ਲਾਜ਼ਮੀ ਹੈ, ਭਾਵ ਦੂਜੇ ਜੋ ਬੋਲ ਰਹੇ ਨੇ ਉਸ ਦੇ ਇੱਕ ਇੱਕ ਵਾਕ ਨੂੰ ਰਿਐਕਟ ਕਰਨਾ ਹੈ। ਤੇ ਇਹ ਤਾਂ ਹੀ ਸੰਭਵ ਹੈ ਜੇ ਤੁਸੀਂ ਆਪਣੇ ਨਾਲ ਨਾਲ ਦੂਜਿਆਂ ਦੇ ਡਾਇਲੌਗਾਂ ਨੂੰ ਵੀ ਚੰਗੀ ਤਰ੍ਹਾਂ ਪੜ੍ਹਿਆ ਹੁੰਦਾ, ਰਿਹਰਸਲਾਂ ਦੌਰਾਨ ਉਹਨਾਂ ਨੂੰ ਚੰਗੀ ਤਰ੍ਹਾਂ ਸੁਣਿਆ ਹੁੰਦਾ, ਸਮਝਿਆ ਹੁੰਦਾ। ਰੰਗਮੰਚ ਅਤੇ ਸਿਨੇਮੇ ਵਿੱਚ ਮੈਂ ਦੇਖਿਆ ਕਿ ਅਜਿਹਾ ਵੀ ਹੁੰਦਾ ਹੈ ਕਿ ਐਕਟਰ ਸਿਰਫ ਆਪਣੇ ਹੀ ਡਾਇਲੌਗ ਪੜ੍ਹਦੇ ਨੇ ਜਾਂ ਆਪਣਾ ਹੀ ਰੋਲ ਪੜ੍ਹਦੇ ਨੇ ਤੇ ਬਸ, ਇਹ ਅੱਧਾ ਕੰਮ ਹੈ। ਤੇ ਇੱਕ ਚੰਗਾ ਐਕਟਰ ਕਦੇ ਵੀ ਅੱਧਾ ਕੰਮ ਨਹੀਂ ਕਰਦਾ, ਉਹ ਅਧੂਰੀ acting ਨਹੀਂ ਕਰਦਾ। ਉਹ ਜਦੋਂ ਵੀ ਪੜ੍ਹਦਾ ਪੂਰੀ ਸਕ੍ਰਿਪਟ ਨੂੰ ਪੜ੍ਹਦਾ, ਉਹ ਦੂਜਿਆਂ ਦੇ ਰੋਲ ਨੂੰ ਵੀ ਬਰਾਬਰ ਤੌਰ ਤੇ ਪੜ੍ਹਦਾ। ਨੰਬਰ ਦੋ, ਤੁਸੀਂ ਹਮੇਸ਼ਾ ਇਹ ਯਾਦ ਰੱਖਣਾ ਹੈ ਕਿ ਮੇਰੀ acting ਤਾਂ ਹੀ ਮੁਕੰਮਲ ਹੈ ਜੇ ਮੈਂ ਦੂਜਿਆਂ ਦੀ acting ਵੇਲੇ ਵੀ acting ਕਰ ਰਿਹਾ ਹੋਵਾਂਗਾ ਅਤੇ ਆਪਣੇ ਕਰੈਕਟਰ ਵਿੱਚ ਹੋਵਾਂਗਾ, ਤਾਂ ਹੀ ਮੈਂ ਸੀਨ ਵਿੱਚ ਨਜ਼ਰ ਆ ਸਕਦਾ ਹਾਂ, ਤਾਂ ਹੀ ਮੈਂ ਸਾਰੀ ਫਿਲਮ ਜਾਂ ਨਾਟਕ ਵਿੱਚੋਂ ਦਰਸ਼ਕਾਂ ਨੂੰ ਉਚੇਚੇ ਤੌਰ ਤੇ ਯਾਦ ਰਹਿ ਸਕਦਾ ਹਾਂ। ਇਹ ਵੀ ਤਾਂ ਹੀ ਸੰਭਵ ਜੇਕਰ ਤੁਹਾਡੀ responsive acting ਨਾ ਸਿਰਫ ਦੂਜਿਆਂ ਦੀ acting ਦਾ ਸਹੀ ਤੇ ਸੱਚਾ ਰਿਸਪੌਂਸ ਹੈ, ਸਗੋਂ ਤੁਸੀਂ ਜੋ ਵੀ ਕਰੋ ਉਹ ਸੀਨ ਅਤੇ ਸਿਚੁਏਸ਼ਨ ਦੋਹਾਂ ਦੇ ਅਨੁਸਾਰ ਹੋਵੇ। ਮੰਚ ਉੱਤੇ ਜਾਂ ਪਰਦੇ ਉੱਤੇ ਤੁਸੀਂ ਅਜਿਹਾ ਕੁਝ ਵੀ ਨਹੀਂ ਕਰ ਸਕਦੇ ਜਿਹੜਾ ਤੁਹਾਡੇ ਕਰੈਕਟਰ ਦੀ ਜਾਂ ਦੂਜਿਆਂ ਦੇ ਡਾਇਲੌਗਾਂ ਦੇ ਸੀਨ ਜਾਂ ਸਿਚੁਏਸ਼ਨ ਤੋਂ ਵੱਖਰਾ ਹੋਵੇ। ਇੱਦਾਂ ਤਾਂ ਤੁਸੀਂ ਸਾਰੇ ਸੀਨ ਨੂੰ ਖਰਾਬ ਕਰ ਦਿਓਗੇ, ਅਰਥਾਂ ਦੇ ਅਨਰਥ ਹੋ ਜਾਣਗੇ, ਸੀਨ ਨਕਲੀ ਲੱਗਣ ਲੱਗ ਪਏਗਾ ਜਾਂ ਹੋਰ ਹੀ ਕੋਈ ਸਬ ਟੈਕਸਟ ਨਿਕਲ ਕੇ ਬਾਹਰ ਆ ਜਾਏਗੀ ਤੇ ਡਾਇਰੈਕਟਰ ਵਿਚਾਰੇ ਨੂੰ ਖਾਮਖਾਹ ਗਾਲਾਂ ਪੈ ਜਾਣਗੀਆਂ।
ਨੰਬਰ ਤਿੰਨ, ਤੁਹਾਨੂੰ ਆਪਣੀ ਰਿਐਕਸ਼ਨਾਂ ਲਈ ਹਮੇਸ਼ਾ ਟਾਈਮਿੰਗ ਦਾ ਧਿਆਨ ਰੱਖਣਾ ਪਵੇਗਾ। ਖਾਸ ਕਰਕੇ ਕਮੇਡੀ ਸੀਨ ਵਿੱਚ ਦੂਜੇ ਪਾਤਰਾਂ ਦੇ ਟਾਈਮਿੰਗ ਲਈ ਰਿਐਕਸ਼ਨ ਹੀ ਹਨ ਜਿਹੜੇ ਸੀਨ ਵਿੱਚ, ਕਮੇਡੀ ਸੀਨ ਦੇ ਵਿੱਚ ਜਾਨ ਪਾਉਂਦੇ ਨੇ। ਨੰਬਰ ਚਾਰ, ਕਿਸੇ ਸੀਨ ਦੀ ਸਭ ਤੋਂ ਵੱਧ ਐਸੀ ਦੀ ਤੈਸੀ ਉਦੋਂ ਹੁੰਦੀ ਹੈ ਜਦੋਂ ਦੋ ਐਕਟਰਾਂ ਦੀ ਆਪਸ ਵਿੱਚ ਕੈਮਿਸਟਰੀ ਨਾ ਮਿਲਦੀ ਹੋਵੇ, ਜਾਂ ਉਹ ਇੱਕ ਦੂਜੇ ਤੋਂ ਕੰਪਲੈਕਸ ਦੇ ਵਿੱਚ ਹੋਣ, ਇੱਕ ਦੂਜੇ ਨਾਲ ਨਾਰਾਜ਼ ਹੋਣ, ਜਾਂ ਦੋਹਾਂ ਵਿੱਚ ਕੋਈ ਗੁੱਝੀ ਖੁੰਦਕ ਹੋਵੇ। ਫਿਰ ਉਹ ਦੂਜੇ ਐਕਟਰ ਨੂੰ ਆਪਣੀ responsive acting ਦੇ ਨਾਲ ਦੱਬਣ ਦੀ ਕੋਸ਼ਿਸ਼ ਕਰਦੇ ਨੇ, ਜਾਂ ਉਸ ਦੀ acting ਵੇਲੇ ਭੈੜੇ ਭੈੜੇ ਰਿਐਕਸ਼ਨ ਦੇ ਕੇ, ਮੂੰਹ ਬਣਾ ਕੇ ਉਹ ਉਸ ਦੇ ਕੰਮ ਦਾ ਵੀ ਵਿਚਾਰੇ ਦਾ ਕਚੂਮਰ ਕੱਢ ਦਿੰਦੇ ਨੇ। ਵੱਡੇ ਐਕਟਰਾਂ ਨੂੰ ਖਾਸ ਤੌਰ ਤੇ ਇਹ ਆਦਤ ਹੁੰਦੀ ਹੈ ਕਿ ਉਹ ਨਵੇਂ ਜਾਂ ਜੂਨੀਅਰ ਐਕਟਰਾਂ ਨੂੰ ਖਾਸ ਤਵੱਜੋ, ਖਾਸ ਭਾਅ ਨਹੀਂ ਦਿੰਦੇ, ਔਰ ਇਹ ਐਰੋਗੈਂਸੀ ਪੂਰੇ ਸੀਨ ਨੂੰ ਲੈ ਬੈਠਦੀ ਹੈ। ਸਮਝਣ ਵਾਲੀ ਗੱਲ ਇਹ ਹੈ ਕਿ ਤੁਸੀਂ ਐਕਟਰ ਗ੍ਰੀਨ ਰੂਮ ਤੱਕ ਹੋ ਜਾਂ ਕੈਮਰੇ ਦੇ ਪਿੱਛੇ ਹੋ, ਡਾਇਰੈਕਟਰ ਦੇ ਐਕਸ਼ਨ ਕਹਿੰਦੇ ਹੀ ਤੁਸੀਂ ਐਕਟਰ ਨਹੀਂ ਰਹਿੰਦੇ, ਜਾਂ ਮੰਚ ਉੱਤੇ ਰੋਸ਼ਨੀ ਹੁੰਦੀ ਹੈ, ਤੁਸੀਂ ਮੰਚ ਤੇ ਪ੍ਰਵੇਸ਼ ਕਰਦੇ ਹੋ, ਤੁਸੀਂ ਐਕਟਰ ਨਹੀਂ ਰਹਿੰਦੇ, ਤੁਸੀਂ ਫਿਰ ਕਰੈਕਟਰ ਹੋ ਜਾਂਦੇ ਹੋ। ਤੇ ਫਿਰ ਤੁਹਾਡੇ ਦੂਜੇ ਐਕਟਰ ਨਾਲ ਰਿਸ਼ਤੇ ਨਹੀਂ ਹੈ, ਦੂਜੇ ਕਰੈਕਟਰ ਨਾਲ ਰਿਸ਼ਤੇ ਨੇ, ਤੇ ਉਹੀ ਨੇ ਜੋ ਸਕ੍ਰਿਪਟ ਵਿੱਚ ਲਿਖੇ ਗਏ ਨੇ, ਜੋ ਸਕ੍ਰਿਪਟ ਵਿੱਚੋਂ ਨਿਕਲ ਕੇ ਬਾਹਰ ਆ ਰਹੇ ਨੇ। ਮੈਨੂੰ ਤਾਂ ਲੱਗਦਾ ਕਿ ਐਕਟਰਾਂ ਨੂੰ ਬਕਾਇਦਾ ਮਿਲ ਕੇ ਇੱਕ ਦੂਜੇ ਦੇ ਡਾਇਲੌਗਾਂ ਵੇਲੇ ਰਿਐਕਸ਼ਨ ਕ੍ਰੀਏਟ ਕਰਨੇ ਚਾਹੀਦੇ ਨੇ ਇੱਕ ਦੂਜੇ ਦੀ ਸਹਿਮਤੀ ਦੇ ਨਾਲ, ਔਰ ਉਹਨਾਂ ਨੂੰ ਪ੍ਰੈਕਟਿਸ ਵੀ ਉਹਨਾਂ ਦੀ ਬੈਠ ਕੇ ਕਰ ਲੈਣੀ ਚਾਹੀਦੀ ਹੈ। ਇਹ ਤਾਂ ਹੋਏ ਉਹ ਚਾਰ ਨੁਸਖੇ, ਉਹ ਨੁਕਤੇ ਜੋ responsive acting ਦੇ ਸੰਬੰਧ ਵਿੱਚ ਮੈਨੂੰ ਲੱਗਦੇ ਨੇ ਕਿ ਬਹੁਤ ਮਹੱਤਵਪੂਰਨ ਨੇ। ਚਲੋ ਮੈਂ ਹੁਣ ਤੁਹਾਡੇ ਨਾਲ ਇੱਕ ਇੱਕ ਵਿਧੀ ਸ਼ੇਅਰ ਕਰਦਾ, ਇੱਕ ਡਿਵਾਈਸ, ਇੱਕ ਜੁਗਤ, ਕਿ ਜਿਸ ਨਾਲ ਕੋਈ ਐਕਟਰ ਆਪਣੀ responsive acting ਆਪ ਡਿਜ਼ਾਈਨ ਕਰ ਸਕਦਾ ਹੈ। ਇਹ ਜੁਗਤ ਮੇਰੀ ਆਪਣੀ ਕ੍ਰੀਏਟ ਕੀਤੀ ਹੋਈ ਹੈ ਤੇ ਐਕਟਰਾਂ ਤੋਂ ਕੰਮ ਲੈਣ ਲੱਗਿਆਂ ਇਹ ਜੁਗਤ ਹਮੇਸ਼ਾ ਹੀ ਮੇਰੇ ਕੰਮ ਆਈ ਹੈ। ਮੈਂ ਪ੍ਰੀਚ ਵੀ ਕੀਤਾ, ਮੈਂ ਪੜ੍ਹਾਉਣ ਦੀ ਕੋਸ਼ਿਸ਼ ਵੀ ਕੀਤੀ ਹੈ ਇਹ ਜੁਗਤ। ਮੈਂ ਬਹੁਤ ਸਾਰੇ ਐਕਟਰਾਂ ਨੂੰ ਇਹ ਗੱਲ ਸਮਝਾਈ ਵੀ ਹੈ ਔਰ ਉਹ ਸਮਝੇ ਵੀ ਨੇ। ਕੀ ਤੁਸੀਂ ਕਦੇ ਕੋਈ ਨਾਵਲ ਪੜ੍ਹਿਆ ਹੈ ਜਾਂ ਕੋਈ ਕਹਾਣੀ? ਜੇ ਨਹੀਂ ਤਾਂ ਮੈਨੂੰ ਡਰ ਹੈ ਕਿ ਸ਼ਾਇਦ ਤੁਸੀਂ ਮੇਰੀ ਇਸ ਤਕਨੀਕ ਨੂੰ ਸਹੀ ਤਰੀਕੇ ਨਾਲ ਨਹੀਂ ਸਮਝ ਸਕੋਗੇ। ਕਹਾਣੀ ਜਾਂ ਨਾਵਲ ਇਹ ਫਿਕਸ਼ਨ ਨੇ, ਗਲਪ ਕਲਾਵਾਂ ਨੇ, ਜਿਸ ਵਿੱਚ ਲੇਖਕ ਨੂੰ ਪਾਠਕਾਂ ਨੂੰ ਲੇਖਕ ਸ਼ਬਦਾਂ ਦੇ ਰਾਹੀਂ ਇੱਕ ਕਾਲਪਨਿਕ ਦ੍ਰਿਸ਼ ਵਿਖਾਉਂਦਾ ਹੈ।
ਮੰਨ ਲਓ ਕਿ ਕਿਸੇ ਦਿਹਾੜੀਦਾਰ ਮਜ਼ਦੂਰ ਦਾ ਉਹਦੇ ਘਰ ਦਾ ਦ੍ਰਿਸ਼ ਹੈ ਤੇ ਲੇਖਕ ਲਿਖ ਰਿਹਾ ਹੈ, ਦੇਬਾ ਘਰ ਵੜਿਆ, ਉਸ ਦਾ ਲੱਥਾ ਹੋਇਆ ਚਿਹਰਾ ਵੇਖ ਕੇ ਚੌਂਕੇ ਵਿੱਚ ਕੰਮ ਕਰਦੀ ਬੇਬੇ ਸਮਝ ਗਈ ਕਿ ਅੱਜ ਵੀ ਉਸ ਨੂੰ ਦਿਹਾੜੀ ਨਹੀਂ ਮਿਲੀ ਤੇ ਉਹ ਖਾਲੀ ਹੱਥ ਮੁੜਿਆ। ਬੇਬੇ ਹੌਕਾ ਲੈ ਕੇ ਰਹਿ ਗਈ। ਦੇਬੇ ਨੇ ਕੰਧ ਨਾਲ ਸਾਈਕਲ ਲਾਈ ਤੇ ਬਿਨਾਂ ਕਿਸੇ ਨਾਲ ਨਜ਼ਰ ਮਿਲਾਇਆਂ ਅੰਦਰ ਚਲਾ ਗਿਆ। ਇਹ ਵੇਖ ਕੇ ਵਿਹੜੇ ਵਿੱਚ ਖੇਡਦੇ ਬੱਚੇ ਵੀ ਨਿਰਾਸ਼ ਹੋ ਕੇ ਬੇਬੇ ਵੱਲ ਵੇਖਣ ਲੱਗੇ। ਵੇਖ ਸਕਦੇ ਹੋ ਕਿ ਲੇਖਕ ਨਾ ਸਿਰਫ ਇੱਕ ਦ੍ਰਿਸ਼ ਸਿਰਜ ਰਿਹਾ ਹੈ, ਸਗੋਂ ਪਾਤਰਾਂ ਦੇ ਮਨੋਭਾਵਾਂ ਨੂੰ ਵੀ ਨਾਲੋਂ ਨਾਲ ਬਿਆਨ ਦੇ ਰਿਹਾ, ਉਭਾਰਨ ਦੀ ਕੋਸ਼ਿਸ਼ ਕਰ ਰਿਹਾ। ਇਸ ਤਰੀਕੇ ਦੀ ਨਰੇਸ਼ਨ ਕਲਾ, ਇਸ ਤਰੀਕੇ ਦਾ ਬਿਆਨ ਇੱਕ ਐਕਟਰ ਦੇ ਬਹੁਤ ਕੰਮ ਦੀ ਚੀਜ਼ ਹੈ। ਮੇਰਾ ਤਾਂ ਇੱਥੋਂ ਤੱਕ ਵੀ ਮੰਨਣਾ ਹੈ ਕਿ ਇਹ ਗਲਪ ਕਲਾ ਜਾਂ ਗਲਪ ਕਲਾ ਸਿਰਜਣ, ਇਹ ਗਲਪ ਸਿਰਜਣ ਕਲਾ ਇਹ ਪੂਰੇ ਰੰਗਮੰਚ ਲਈ ਹੀ ਬਹੁਤ ਮਹੱਤਵਪੂਰਨ ਹੈ, ਖਾਸ ਤੌਰ ਤੇ ਇੱਕ ਨਿਰਦੇਸ਼ਕ ਦੇ ਲਈ। ਕਿਵੇਂ, ਮੈਂ ਇਸ ਬਾਰੇ ਕਿਸੇ ਵੱਖਰੇ ਵੀਡੀਓ ਵਿੱਚ ਗੱਲ ਕਰਾਂਗਾ। ਇੱਥੇ ਮੈਂ ਜ਼ਿਆਦਾ acting ਦੇ ਉੱਪਰ ਫੋਕਸਡ ਹਾਂ। ਇੱਕ ਐਕਟਰ ਇਸ ਤਰ੍ਹਾਂ ਦੀ ਦ੍ਰਿਸ਼ ਸਿਰਜਣਾ ਨਾਲ ਆਪਣੇ ਲਈ ਕਿਸੇ ਹੋਰ ਪਾਤਰ ਦੀ acting ਵੇਲੇ ਜਾਂ ਉਹਨਾਂ ਦੀ ਡਾਇਲੌਗ ਡਿਲੀਵਰੀ ਵੇਲੇ ਬਹੁਤ ਸੌਖਿਆਂ ਹੀ ਆਪਣੀ ਪੂਰੀ ਦੀ ਪੂਰੀ ਪ੍ਰਤੀਕਿਰਿਆ, ਆਪਣੀ ਰਿਐਕਸ਼ਨ ਸਿਰਜ ਸਕਦਾ ਹੈ, ਮੇਰਾ ਇਹ ਮੰਨਣਾ ਹੈ। ਕਿਵੇਂ? ਆਓ ਆਪਾਂ ਇਹ ਦੇਖਦੇ ਹਾਂ ਪ੍ਰੈਕਟੀਕਲੀ। ਮੰਨ ਲਓ ਕਿ ਇੱਕ ਸੀਨ ਵਾਪਰ ਰਿਹਾ, ਇਹੀ ਸੀਨ ਵਾਪਰ ਰਿਹਾ ਤੇ ਸਾਡਾ ਐਕਟਰ ਹੈ ਦੇਬਾ। ਦੇਬਾ ਘਰ ਦੇ ਅੰਦਰ ਪ੍ਰਵੇਸ਼ ਕਰਦਾ ਤੇ ਜਦੋਂ ਹੀ ਉਹ ਅੰਦਰ ਜਾਣ ਲੱਗਦਾ, ਉਸ ਦਾ ਛੋਟਾ ਬੱਚਾ ਉਸ ਨੂੰ ਆਵਾਜ਼ ਮਾਰ ਕੇ ਪੁੱਛਦਾ, ਪਾਪਾ, ਮੇਰੇ ਲਈ ਆਈਸਕ੍ਰੀਮ ਲੈ ਕੇ ਆਏ ਹੋ? ਤੁਸੀਂ ਸਵੇਰੇ ਜਾਣ ਲੱਗਿਆਂ ਕਿਹਾ ਸੀ ਕਿ ਅੱਜ ਜ਼ਰੂਰ ਲੈ ਕੇ ਆਵਾਂਗਾ। ਤੁਸੀਂ ਰੋਜ਼ ਲਾਰਾ ਲਾ ਦਿੰਦੇ ਹੋ ਪਾਪਾ, ਕਦੇ ਲੈ ਕੇ ਨਹੀਂ ਆਉਂਦੇ। ਹੁਣ ਇਸ ਡਾਇਲੌਗ ਦੌਰਾਨ ਜੇ ਦੇਬਾ ਫਲੈਟ ਖੜਾ ਰਿਹਾ ਤਾਂ ਉਹ ਐਕਟਰ ਬੱਚੇ ਦੇ ਨਾਲ ਨਾਲ ਪੂਰੇ ਸੀਨ ਦੀ ਜੜ ਵੱਢ ਕੇ ਰੱਖ ਦੇਗਾ, ਐਸੀ ਤੈਸੀ ਕਰ ਦੇਗਾ। ਨਹੀਂ, ਕੋਈ ਐਕਟਰ ਅਜਿਹਾ ਨਹੀਂ ਕਰ ਸਕਦਾ। ਤਾਂ ਤੁਸੀਂ ਇੱਥੇ ਕੀ ਕਰ ਸਕਦੇ ਹੋ? ਦੇਬੇ ਦਾ ਕਿਰਦਾਰ ਅਦਾ ਕਰਨ ਵਾਲਾ ਐਕਟਰ ਕੀ ਕਰ ਸਕਦਾ ਹੈ ਕਿ ਬਤੌਰ ਐਕਟਰ ਤੁਸੀਂ ਲੇਖਕ ਦੇ ਲਿਖੇ ਸੀਨ ਨੂੰ, ਭਾਵ ਬੱਚੇ ਦੇ ਡਾਇਲੌਗ ਦੇ ਪੈਰਲਲ ਅਗਾਂਹ ਪੂਰਾ ਰਿਐਕਸ਼ਨ, ਪੂਰੀ ਰਿਐਕਸ਼ਨ ਸ਼ੀਟ ਉਹ ਤੁਸੀਂ ਗਲਪ ਵਾਂਗੂ ਆਪਣੇ ਸ਼ਬਦਾਂ ਵਿੱਚ ਲਿਖਣੀ ਹੈ। ਕਿਵੇਂ? ਆਓ ਮੈਂ ਤੁਹਾਨੂੰ ਪ੍ਰੈਕਟੀਕਲੀ ਸਮਝਾਨਾ। ਤੁਸੀਂ ਲਿਖਦੇ ਹੋ, ਬੱਚੇ ਦੀ ਗੱਲ ਸੁਣ ਕੇ ਦੇਬੇ ਦਾ ਕਲੇਜਾ ਵਧੂੰਦਰਿਆ ਗਿਆ। ਉਹ ਸ਼ਰਮਿੰਦਾ ਹੋ ਗਿਆ। ਉਸ ਨੂੰ ਗੱਲ ਨਾ ਔੜੀ। ਸੱਚਮੁੱਚ ਕਈ ਦਿਨਾਂ ਤੋਂ ਉਹ ਬੱਚੇ ਨੂੰ ਲਾਰਾ ਲਾ ਰਿਹਾ ਸੀ, ਪਰ ਉਹ ਬੱਚੇ ਨੂੰ ਕਿਵੇਂ ਸਮਝਾਵੇ ਕਿ ਦਿਹਾੜੀਆਂ ਲੈਣਾ ਉਸ ਦੇ ਵੱਸ ਵਿੱਚ ਨਹੀਂ। ਉਸਨੇ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਪਰ ਉਸ ਨੂੰ ਕੁਝ ਸ਼ਬਦ ਹੀ ਨਾ ਸੁੱਝੇ।
ਉਸ ਨੇ ਸਾਈਕਲ ਸਟੈਂਡ ਤੇ ਲਾਉਣ ਦੀ ਬਜਾਏ ਕੰਧ ਵੱਲ ਚਲਾ ਕੇ ਸੁੱਟ ਦਿੱਤੀ, ਜਿਵੇਂ ਕਿ ਉਹ ਖੁਦ ਨੂੰ ਧੱਕਾ ਮਾਰ ਰਿਹਾ ਹੋਵੇ, ਕੋਈ ਸਜ਼ਾ ਦੇ ਰਿਹਾ ਹੋਵੇ। ਫਿਰ ਉਸ ਦਾ ਗੱਚ ਭਰ ਆਇਆ ਤੇ ਜਵਾਬ ਦੇਣ ਦੀ ਥਾਂ ਤੇ ਉਹ ਨੀਵੀਂ ਪਾ ਕੇ ਅੰਦਰ ਚਲਾ ਗਿਆ। ਬਸ ਇਹੀ ਬੱਚੇ ਦੇ ਸੰਵਾਦ ਵੇਲੇ ਦੀ responsive acting ਹੈ। ਉਧਰੋਂ ਬੱਚਾ ਬੋਲ ਰਿਹਾ ਤੇ ਇਧਰ ਮਨ ਹੀ ਮਨ ਤੁਸੀਂ ਇਹ ਡਾਇਲੌਗ ਬੋਲ ਰਹੇ ਹੋ। ਇਸੇ ਡਾਇਲੌਗ ਦੇ ਅਨੁਰੂਪ ਤੁਹਾਡੇ ਚਿਹਰੇ ਦੇ ਉੱਤੇ ਹਾਵ ਭਾਵ ਆ ਰਹੇ ਨੇ, ਤੁਹਾਡੀ ਬਾਡੀ ਉਵੇਂ ਰਿਐਕਟ ਕਰ ਰਹੀ ਹੈ, ਤੁਹਾਡੀਆਂ ਨਜ਼ਰਾਂ ਝੁਕੀਆਂ ਨੇ ਤੇ ਤੁਸੀਂ ਕਿਸੇ ਨਾਲ ਅੱਖ ਨਹੀਂ ਮਿਲਾ ਰਹੇ। ਸਾਈਕਲ ਕੰਧ ਨਾਲ ਲਾਉਣ ਦੀ ਬਜਾਏ ਸਟੈਂਡ ਤੇ ਸੁੱਟਦੇ ਹੋ ਤੇ ਭੱਜ ਕੇ ਅੰਦਰ ਚਲੇ ਜਾਂਦੇ ਹੋ। ਤੁਸੀਂ ਲੱਖ ਕੋਸ਼ਿਸ਼ ਕਰੋਗੇ ਤਾਂ ਵੀ ਤੁਸੀਂ ਇੱਥੇ ਨਕਲੀ ਕਿਸਮ ਦੇ ਰਿਐਕਸ਼ਨ ਨਹੀਂ ਦੇ ਸਕੋਗੇ, ਕਿਉਂਕਿ ਬਾਹਰੋਂ ਨਹੀਂ, ਹੁਣ ਤੁਸੀਂ ਹੁਣ ਤੁਸੀਂ ਅੰਦਰੋਂ acting ਕਰ ਰਹੇ ਹੋ। ਤੇ ਜੋ acting ਅਸੀਂ ਅੰਦਰੋਂ ਕਰਦੇ ਹਾਂ, ਉਸ ਲਈ ਸਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਪੈਂਦੀ, ਕਦੇ ਵੀ ਸਾਨੂੰ ਕੁਝ ਕਰਨ ਦੀ ਲੋੜ ਪੈਂਦੀ। ਸਾਡੀ ਬਾਡੀ ਲੈਂਗੁਏਜ ਆਪਣੇ ਆਪ ਉਸ ਦੇ ਹਿਸਾਬ ਨਾਲ ਉੱਭਰਦੀ ਜਾਂਦੀ ਹੈ। ਇਹੀ ਸਾਡੀ ਬਾਇਓਲੋਜੀ ਹੈ। ਮੈਨੂੰ ਪਤਾ ਹੈ ਕਿ ਇਸ ਤਰੀਕੇ ਦੀ ਰਿਐਕਸ਼ਨਰੀ ਸਕ੍ਰਿਪਟ ਤਿਆਰ ਕਰਨਾ ਜਾਂ ਰਿਐਕਸ਼ਨ ਸ਼ੀਟਸ ਤਿਆਰ ਕਰਨੀਆਂ ਇਹ ਥੋੜ੍ਹਾ ਔਖਾ ਕੰਮ ਹੈ, ਪਰ ਜੇ ਕੋਈ ਚਾਹੇ ਕਿ ਉਹ ਸਾਰੇ ਸੀਨਾਂ ਦੇ ਵਿੱਚ ਐਕਟਰ ਦੀ ਬਜਾਏ ਇੱਕ ਕਿਰਦਾਰ ਨਜ਼ਰ ਆਵੇ ਤਾਂ ਉਸ ਨੂੰ ਇਹ ਕਰਨਾ ਹੀ ਪਏਗਾ, ਕੋਈ ਆਪਸ਼ਨ ਨਹੀਂ। ਔਖਾ ਇਹ ਕੰਮ ਸ਼ੁਰੂ ਸ਼ੁਰੂ ਵਿੱਚ ਲੱਗਦਾ, ਮੇਰਾ ਇਹ ਮੰਨਣਾ। ਥੋੜ੍ਹੀ ਪ੍ਰੈਕਟਿਸ ਤੋਂ ਬਾਅਦ ਤੁਹਾਨੂੰ ਲਿਖਣ ਦੀ ਲੋੜ ਨਹੀਂ ਪੈਂਦੀ, ਤਿਆਰ ਕਰਨ ਦੀ ਲੋੜ ਨਹੀਂ ਪੈਂਦੀ, ਉਹ ਐਕਟਰ ਦੀ ਰੂਟੀਨ ਬਣ ਜਾਂਦੀ ਹੈ। ਤੇ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਇਸ ਤਰੀਕੇ ਦੀ ਰਿਸਪੌਂਸਿਵ ਟੈਕਸਟ ਜਿਹੜੀ ਹੈ ਉਹ ਨਿਰਦੇਸ਼ਕ ਤੇ ਐਕਟਰ ਮਿਲ ਕੇ ਤੈਅ ਕਰ ਸਕਦੇ ਨੇ। ਮੈਂ ਕਹਾਂਗਾ ਕਿ ਉਹਨਾਂ ਨੂੰ ਕਰਨੀ ਚਾਹੀਦੀ ਹੈ ਤਾਂ ਕਿ ਤਾਂ ਕਿ ਮੰਚ ਉੱਤੇ ਅਰਥਾਂ ਦੇ ਅਨਰਥ ਨਾ ਹੋ ਜਾਣ। ਮੈਂ ਆਪਣੇ ਐਕਟਰਾਂ ਨੂੰ ਕਿਸੇ ਡਾਇਲੌਗ ਦੀ ਟੋਨ, ਟੋਨ ਦੀ ਕਰਵ ਜਾਂ ਮੂਡ ਸ਼ੇਡ ਸਦਾ ਇਸੇ ਤਰ੍ਹਾਂ ਦੀ ਕਾਲਪਨਿਕ ਜਾਂ ਗਲਪ ਕਲਾ ਦੇ ਨਾਲ ਹੀ ਸਮਝਾਉਣਾ, ਜਿਹੜੀ ਇਮੈਜੀਨੇਸ਼ਨ ਗਲਪ ਕਲਾ ਦੇ ਰਾਹੀਂ ਕ੍ਰੀਏਟ ਕੀਤੀ ਜਾਂਦੀ ਹੈ, ਉਹਦੇ ਰਾਹੀਂ ਹੀ ਸਮਝਾਉਣਾ ਕਿ ਯਾਰ ਇਹੋ ਜਿਹੀ ਸਿਚੁਏਸ਼ਨ, ਇੱਕ ਬੰਦੇ ਨਾਲ ਆ ਹੋ ਗਿਆ ਤੇ ਉੱਥੇ ਆ ਹੋ ਗਿਆ ਤੇ ਜੋ ਕੁਝ ਉਹਦੇ ਭਾਵ ਨੇ, ਐਦਾਂ ਦਾ ਭਾਵ ਹੈ, ਐਦਾਂ ਦਾ ਭਾਵ ਹੈ, ਸਮਝ ਲੈ ਉੱਦਾਂ ਦੀ ਗੱਲ, ਉੱਦਾਂ ਦੇ ਐਕਸਪ੍ਰੈਸ਼ਨ ਤੂੰ ਦੇਣੇ। ਇੱਕ ਨਹੀਂ, ਮੈਂ ਕਈ ਕਈ ਉਦਾਹਰਨਾਂ ਦਿੰਦਾ। ਸ਼ਾਇਦ ਇਹੀ ਕਾਰਨ ਹੈ, ਮੈਨੂੰ ਲੱਗਦਾ ਕਿ ਮੇਰੇ ਨਵੇਂ ਐਕਟਰ ਵੀ ਅਕਸਰ ਬਹੁਤ ਗੰਭੀਰ ਪੱਧਰ ਦੀ acting ਕਰ ਜਾਂਦੇ ਨੇ ਮੇਰੇ ਨਾਟਕਾਂ ਤੇ ਮੇਰੀਆਂ ਫਿਲਮਾਂ ਦੇ ਵਿੱਚ। ਮੇਰੀ ਸਲਾਹ ਹੈ ਕਿ ਗਲਪ ਭਾਵ ਨਾਵਲ ਕਹਾਣੀਆਂ ਪੜ੍ਹਨਾ, ਖਾਸ ਤੌਰ ਤੇ ਜਸੂਸੀ ਨਾਵਲ ਪੜ੍ਹਨਾ, ਇਹ ਐਕਟਰ ਇੱਕ ਐਕਟਰ ਲਈ ਬਹੁਤ ਜ਼ਰੂਰੀ ਹੈ। ਇਹ ਗਲਪ ਰਚਨਾਵਾਂ ਜਿਹੜੀਆਂ ਨੇ, ਇਹ ਕਿਸੇ ਐਕਟਰ ਦੀ ਇਮੈਜੀਨੇਸ਼ਨ ਨੂੰ, ਉਸ ਦੀ ਕਲਪਨਾ ਨੂੰ ਬਹੁਤ ਸ਼ਾਰਪ ਕਰਦੀਆਂ ਨੇ। ਐਕਟਰ ਮਨ ਹੀ ਮਨ ਸਿਚੁਏਸ਼ਨ ਨੂੰ ਵਾਪਰਦਾ ਵੇਖਣਾ ਸਿੱਖ ਲੈਂਦਾ ਤੇ ਇਸ ਤਰ੍ਹਾਂ ਉਹ ਬਹੁਤ ਹੀ ਸਹਿਜੇ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਣੇ ਲਈ ਰਿਸਪੌਂਸਿਵ ਸਕ੍ਰਿਪਟ ਤਿਆਰ ਕਰ ਸਕਦਾ।
ਇਸ ਤਰ੍ਹਾਂ ਦੂਜਿਆਂ ਦੇ ਡਾਇਲੌਗਾਂ ਦੌਰਾਨ ਨਿੱਕੀਆਂ ਨਿੱਕੀਆਂ ਸਕ੍ਰਿਪਟਾਂ ਤਿਆਰ ਕੀਤੇ ਬਿਨਾਂ ਵਧੀਆ responsive acting ਨਹੀਂ ਹੋ ਸਕਦੀ। ਹਮ।